ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਨੌਵੀਂ ਬਰਸੀ ਮੌਕੇ ਅੱਜ ਗੁਰੂ ਨਗਰੀ ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਜਿਹੜੇ ਮੈਡੀਕਲ ਕੈਂਪ ਲਗਾਏ ਗਏ ਨੇ, ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜਿੱਥੇ ਕਿ ਪਲਸ ਹਸਪਤਾਲ ਦੇ ਵਿੱਚ ਅੱਜ ਮੈਡੀਕਲ ਕੈਂਪ ਲਗਾਇਆ ਗਿਆ, ਤਾਂ ਉੱਥੇ ਹੀ ਵੱਖ-ਵੱਖ ਥਾਵਾਂ ਦੇ ਉੱਤੇ ਮੈਡੀਕਲ ਕੈਂਪ ਲਗਾਏ ਗਏ ਨੇ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਵੱਖ-ਵੱਖ ਟੈਸਟ ਵੀ ਕੀਤੇ ਜਾਣਗੇ, ਨਾਲ ਦੀ ਨਾਲ ਜਿਹੜੀਆਂ ਦਵਾਈਆਂ ਨੇ ਤਾਂ ਉਹ ਦਵਾਈਆਂ ਵੀ ਦਿੱਤੀਆਂ ਜਾਣਗੀਆਂ। ਵੱਖ-ਵੱਖ ਜੇਕਰ ਅਸੀਂ ਗੱਲ ਕਰ ਲਈਏ ਕਿ ਲੋਕ ਦੂਰ ਦਰਾਜੇ ਤੋਂ ਅੱਜ ਇਹਨਾਂ ਕੈਂਪਾਂ ਦੇ ਵਿੱਚ ਪਹੁੰਚ ਰਹੇ ਨੇ, ਤਾਂ ਸਾਡੇ ਨਾਲ ਅਨੁਰਾਗ ਜੀ ਮੌਜੂਦ ਨੇ, ਉਹਨਾਂ ਨਾਲ ਸਭ ਤੋਂ ਪਹਿਲਾਂ ਗੱਲ ਕਰਾਂਗੇ। ਤਾਂ ਸਰ, ਕਿਵੇਂ ਵੇਖਦੇ ਹੋ ਅੱਜ ਜਿਸ ਤਰੀਕੇ ਦੇ ਨਾਲ ਇੱਥੇ ਕੈਂਪ ਲਗਾਇਆ ਗਿਆ, ਗੁਰੂ ਨਗਰੀ 'ਚ ਵੱਖ-ਵੱਖ ਥਾਵਾਂ ਦੇ ਉੱਤੇ ਕੈਂਪ ਲਗਾਏ ਗਏ ਨੇ, ਤਾਂ ਕਾਫੀ ਜ਼ਿਆਦਾ ਜੋ ਉਹ ਲੋਕ ਜੋ ਕਿ ਦਵਾਈਆਂ ਨਹੀਂ ਲੈ ਸਕਦੇ ਜਾਂ ਉਹਨਾਂ ਵਾਸਤੇ ਇਹ ਕੈਂਪ ਸਹਿਯੋਗ ਲਈ ਜੋ ਬੜੇ ਵਧੀਆ ਤਰੀਕੇ ਨਾਲ ਕੀਤਾ ਗਿਆ ਅੱਜ, ਤਾਂ ਇਹ ਨੌਵੀਂ ਬਰਸੀ ਆ, ਤੁਸੀਂ ਕਿਵੇਂ ਵੇਖਦੇ ਹੋ?
जी, नमस्कार, मैं Anurag Sharma, unit head Pulse hospital। और सबसे पहले मैं बहुत बहुत बधाइयां देना चाहता हूं पंजाब केसरी की टीम को कि इन्होंने लोगों के लाभ के लिए इतना बढ़िया कैंप लगाया। और ये कैंप जैसा मुझे बताया गया है कि श्रीमती स्वदेश चोपड़ा जी की स्मृति में लगाया गया है और ये इतनी बढ़िया मुहिम है पंजाब केसरी की तरफ से, इसमें लाखों लोगों को इसका लाभ मिला है और हमने भी इस मुहिम में बढ़ चढ़ के साथ दिया है और उसके माध्यम से बहुत अच्छा एक बहुत सुंदर सा कैंप हम लोगों ने आयोजित किया है, जिसमें हमारे हॉस्पिटल के सभी वरिष्ठ डॉक्टर ने पार्टिसिपेट किया है और बहुत अच्छी तरीके से सुबह से ही सुबह 10 बजे ये कैंप का आयोजन किया गया और सभी वरिष्ठ पत्रकार जो पंजाब केसरी के माध्यम से थे, सुबह से ही सब जुटे हुए थे सब लोगों की सेवा के लिए और बहुत अच्छी तरीके से समय से ये कैंप शुरू किया गया, जिसका जब सभी लोकल के जो लोकलाइट्स लोग हैं उन्होंने इसका लाभ उठाया। इसमें हम लोग पल्स हॉस्पिटल की तरफ से मुफ्त सारी जांचें, सारे हेल्थ चेकअप और हर तरीके के स्पेशलिस्ट डॉक्टर यहाँ पर मौजूद हैं जो सभी का फ्री ऑफ कॉस्ट इलाज कर रहे हैं। इसमें दवाएं भी बिल्कुल फ्री ऑफ कॉस्ट दी जा रही हैं, जांचें भी बिल्कुल फ्री ऑफ कॉस्ट की जा रही हैं। तो एक बड़े लेवल पे इस आयोजन के द्वारा सभी को लाभ मिल रहा है। तो बहुत बहुत बधाइयाँ, बहुत बहुत शुभकामनाएं कि ऐसी चीज़ें होती रहें सोसाइटी के लिए ताकि उनका लाभ उन्हें मिलता रहे।
ਜੀ, ਤਾਂ ਜੀ ਅਕਸਰ ਪੰਜਾਬ ਕੇਸਰੀ ਆਪਣੇ ਨੇਕ ਸੇਵਾਵਾਂ ਵਾਸਤੇ ਜਾਣਿਆ ਜਾਂਦਾ, ਤਾਂ ਹਰ ਇੱਕ ਜੇ ਆਪਾਂ ਗੱਲ ਕਰ ਲਈਏ, ਬਲੱਡ ਕੈਂਪ ਦੀ ਗੱਲ ਕਰ ਲਈਏ ਜਾਂ ਦਵਾਈਆਂ ਦੀ ਗੱਲ ਕਰ ਲਈਏ, ਰਾਸ਼ਨ ਦੀ ਗੱਲ ਕਰ ਲਈਏ, ਤਾਂ ਹਰ ਜਗ੍ਹਾ ਉੱਤੇ ਪੰਜਾਬ ਕੇਸਰੀ ਵੱਲੋਂ ਆਪਣੀ ਸੇਵਾ ਨਿਭਾਈ ਜਾਂਦੀ ਆ। ਤਾਂ ਅੱਜ ਜਿਹੜਾ ਨੌਵੀਂ ਬਰਸੀ ਮੌਕੇ ਇੱਥੇ ਜੋ ਮੈਡੀਕਲ ਕੈਂਪ ਲਗਾਇਆ ਗਿਆ, ਤੁਸੀਂ ਵੀ ਆਏ ਹੋ, ਤਾਂ ਅਕਸਰ ਪੰਜਾਬ ਕੇਸਰੀ ਦੀ ਪੂਰੀ ਟੀਮ ਜੋ ਹਰ ਜੋ ਕਹਿ ਸਕਦੇ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਂਦੀ ਹੈ, ਤਾਂ ਤੁਸੀਂ ਵੀ ਇੱਥੇ ਹੈਗੇ ਹੋ, ਤਾਂ ਕਿਵੇਂ ਵੇਖਦੇ ਹੋ?
ਬਹੁਤ ਵਧੀਆ ਲੱਗਦਾ ਜੀ, ਕਿਉਂਕਿ ਹਿੰਦ ਸਮਾਚਾਰ ਗਰੁੱਪ ਇੱਕ ਸਮਾਜ ਸੇਵਾ ਦਾ ਇੱਕ ਬਹੁਤ ਵੱਡਾ ਝੰਡਾ ਔਰ ਉਹਨਾਂ ਦੇ ਜਿਹੜੇ ਸਾਡੇ ਡਾਇਰੈਕਟਰ ਨੇ ਜਿਹਨਾਂ ਦੇ ਸਵਰਗੀ ਸ਼੍ਰੀ ਸਵਦੇਸ਼ ਚੋਪੜਾ ਜੀ, ਉਹਨਾਂ ਦੀ ਯਾਦ ਨੂੰ ਲੈ ਕੇ ਅੱਜ ਨੌਵੀਂ ਸਭਾ ਹੈ, ਸ਼ਰਧਾਂਜਲੀ ਸਭਾ ਹੈ, ਜਿਹਦੇ 'ਚ ਮੈਡੀਕਲ ਕੈਂਪ ਲਗਾਇਆ ਗਿਆ। ਔਰ ਮੈਂ ਬੜੀ ਕਾਬਿਲ ਤਾਰੀਫ ਹੈ ਕਿ ਅੱਜ ਜਿਹੜਾ ਏਰੀਆ ਮਕਬੂਲਪੁਰਾ, ਜਿਸੇ ਪਲਸ ਹਸਪੀਟਲ 'ਚ ਲਗਾਇਆ ਗਿਆ, ਇੱਥੇ ਹਰ ਬਿਮਾਰੀ ਦੇ ਇਲਾਜ ਵਾਸਤੇ ਇਹਨਾਂ ਨੇ ਡਾਕਟਰ ਅਪਲਾਈ ਇੱਥੇ ਕੀਤੇ ਆ ਪ੍ਰੋਵਾਈਡ, ਫਿਰ ਦਵਾਈਆਂ ਫ੍ਰੀ ਦੇ ਰਹੇ ਨੇ, ਮੈਂ ਟੈਸਟ ਫ੍ਰੀ ਹੋ ਰਹੇ ਨੇ। ਮੈਂ ਕਹਿੰਦਾ ਕਿ ਸਾਡੀ ਪੰਜਾਬ ਕੇਸਰੀ ਗਰੁੱਪ ਦੇ ਜਿਹੜੇ ਜਿੰਨੇ ਵੀ ਕੰਮ ਹੈ ਪੂਰੇ ਪੰਜਾਬ 'ਚ ਅੱਜ ਲੱਗੇ ਆ, ਕਿਉਂਕਿ ਇਹਨਾਂ ਦੀ ਯਾਦ ਨੂੰ ਲੈ ਕੇ ਸਾਰੇ ਸਾਰੇ ਹੀ ਲੋਕ ਅੱਜ ਜਿਹੜਾ ਲਾਭ ਲੈ ਰਹੇ ਨੇ ਪਿਛਲੇ 9 ਸਾਲਾਂ ਤੋਂ। ਇਸ ਤੋਂ ਪਹਿਲਾਂ ਵੀ ਤੁਹਾਨੂੰ ਪਤਾ ਕਿ ਜਿਹੜਾ ਹਿੰਦ ਸਮਾਚਾਰ ਗਰੁੱਪ ਸਮੂਹ ਜਿਹੜਾ ਕਿ ਉਹ ਬਹੁਤ ਹੀ ਇੱਕ ਐਸਾ ਪਰਿਵਾਰ ਹੈ ਜਿਨ੍ਹਾਂ ਨੇ ਦੇਸ਼ ਵਾਸਤੇ ਲੜਾਈ ਲੜੀ ਹੈ ਪੂਰੇ, ਔਰ ਜਿਹੜੇ ਜਦੋਂ ਕੋਈ ਅੱਤਵਾਦ ਦਾ ਜ਼ੋਰ ਸੀ ਉਦੋਂ ਵੀ ਉਹਨਾਂ ਨੇ ਪੂਰੀ ਡਟ ਕੇ ਲੜਾਈ ਲੜੀ ਹੈ। ਅੱਜ ਵੀ ਉਸੇ ਤਰ੍ਹਾਂ ਹੀ ਉਹ ਟਰੈਕਟਰ ਜਦੋਂ ਜਦੋਂ ਲਾਈਟ ਨਹੀਂ ਸੀ ਮਿਲਦੀ ਸਰਕਾਰ ਕੋਲੋਂ ਤੇ ਉਹਨਾਂ ਨੇ ਟਰੈਕਟਰ ਤੇ ਵੀ ਅਖਬਾਰਾਂ ਛਾਪੀਆਂ। ਮੈਂ ਕਹਿੰਦਾ ਕਿ ਇਹਨਾਂ ਦਾ ਇੰਨਾ ਵੱਡਾ ਯੋਗਦਾਨ ਹੈ ਦੇਸ਼ ਵਾਸਤੇ ਜਿਹਨੂੰ ਅਸੀਂ ਭੁਲਾਇਆ ਨਹੀਂ ਜਾ ਸਕਦਾ।
ਜੀ, ਤਾਂ ਸੰਜੀਵ ਜੀ, ਤੁਸੀਂ ਵੀ ਅਕਸਰ ਜਿੰਨੇ ਵੀ ਜਦੋਂ ਕੈਂਪ ਲੱਗਦੇ ਨੇ ਆਪਣੀ ਸੇਵਾ ਨਿਭਾਉਂਦੇ ਹੋ, ਤਾਂ ਅੱਜ ਕਿਵੇਂ ਵੇਖਦੇ ਹੋ, ਕਿੰਨੇ ਕੁ ਵੱਡੇ ਪੱਧਰ ਉੱਤੇ ਲੋਕ ਇਸ ਕੈਂਪ ਦਾ ਲਾਭ ਉਠਾ ਰਹੇ?
ਬਿਲਕੁਲ ਇਸ ਤਰ੍ਹਾਂ ਹੈ ਜੀ ਕਿ ਪਿਛਲੇ 9 ਸਾਲ ਤੋਂ ਸਾਡੇ ਜਿਹੜੇ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਸ਼ਰਧਾਂਜਲੀ ਸਮਾਰੋਹ ਨੂੰ ਲੈ ਕੇ ਅਸੀਂ ਕੈਂਪ ਹਰ ਵਾਰੀ ਲਗਾਉਂਦੇ ਆ। ਅੱਜ ਬਹੁਤ ਸਾਰੇ ਲੋਕ ਹੈ ਜਿਹੜੇ ਮਕਬੂਲਪੁਰਾ ਏਰੀਏ ਦੇ ਵਿੱਚੋਂ ਔਰ ਬਹੁਤ ਦੂਰ ਦੂਰ ਤੋਂ ਇਹ ਲੋਕ ਇੱਥੇ ਆਏ ਨੇ ਔਰ ਆਪਣਾ ਜਿਹੜਾ ਸਿਹਤ ਸੇਵਾਵਾਂ ਜਿਹੜੀਆਂ ਆ ਮੁਫਤ ਦੀਆਂ ਉਹ ਲੈ ਰਹੇ ਨੇ। ਇਹਨਾਂ ਨੂੰ ਦਵਾਈਆਂ ਵੀ ਨਾਲ ਦਿੱਤੀਆਂ ਜਾ ਰਹੀਆਂ ਨੇ। ਇਹ ਇੱਕ ਪੰਜਾਬ ਕੇਸਰੀ ਦਾ ਬੜਾ ਵੱਡਾ ਉਪਰਾਲਾ ਹੈ, ਪੰਜਾਬ ਲੈਵਲ ਤੇ ਜਿਹੜਾ ਬਹੁਤ ਵੱਡਾ ਉਪਰਾਲਾ ਜਿਹੜਾ ਹੈ ਉਹ ਕੀਤਾ ਜਾਂਦਾ ਹੈ, ਹਰ ਸਾਲ ਹੀ ਕੀਤਾ ਜਾਂਦਾ ਹੈ। ਔਰ ਲੋਕਾਂ ਦੀ ਭਲਾਈ ਲਈ ਇਹ ਸਿਰਫ ਦਵਾਈਆਂ ਨਹੀਂ, ਹੈਲਥ ਚੈੱਕਅਪ ਨਹੀਂ, ਬਲਕਿ ਰਾਸ਼ਨ ਔਰ ਹਰ ਤਰ੍ਹਾਂ ਦੇ ਗਰੀਬ ਵਿਆਹਾਂ, ਬੱਚਿਆਂ ਦੀਆਂ ਮੈਰਿਜਸ ਤੱਕ ਵੀ ਕੀਤੀਆਂ ਜਾਂਦੀਆਂ। ਪੰਜਾਬ ਕੇਸਰੀ ਵੱਲੋਂ ਇੱਕ ਸਮਾਜ ਲਈ ਇੱਕ ਬਹੁਤ ਵੱਡਾ ਇੱਕ ਐਗਜ਼ਾਮਪਲ ਸੈੱਟ ਕੀਤੀ ਜਾਂਦੀ ਹੈ ਕਿ ਇਹ ਜਿਹੜੇ ਲੋਕ ਆ ਜਿਹੜੇ ਆਪਣੇ ਆਪ ਨਹੀਂ ਲੈ ਸਕਦੇ, ਉਹਨਾਂ ਲਈ ਇਹ ਅੱਜ ਜਿਹੜਾ ਕੈਂਪ ਆ ਉਹ ਲਾਭ ਲੈਣ ਲਈ ਇੱਥੇ ਪਹੁੰਚੇ ਨੇ ਜੀ।
ਤਾਂ ਮਮਤਾ ਜੀ, ਤੁਸੀਂ ਅਕਸਰ ਕਿਉਂਕਿ ਜਿਸ ਤਰੀਕੇ ਦੇ ਨਾਲ ਸਵੇਰ ਤੋਂ ਹੀ ਤੁਸੀਂ ਇੱਥੇ ਸੇਵਾ ਨਿਭਾ ਰਹੇ ਹੋ, ਤਾਂ ਕਿਤੇ ਨਾ ਕਿਤੇ ਵੀਆਈਪੀ ਗੈਸਟ ਵੀ ਜੋ ਕਾਫੀ ਜ਼ਿਆਦਾ ਇੱਥੇ ਪਹੁੰਚ ਰਹੇ ਨੇ, ਜਿੱਥੇ ਜਿੱਥੇ ਵੱਖ-ਵੱਖ ਕੈਂਪ ਨੇ ਉੱਥੇ ਉੱਥੇ ਵੱਖ-ਵੱਖ ਵੀਆਈਪੀਸ ਪਹੁੰਚ ਰਹੇ ਨੇ, ਤੁਸੀਂ ਕਿਵੇਂ ਵੇਖਦੇ ਹੋ ਇਸ ਕੈਂਪ?
ਦੇਖੋ ਜੀ, ਆਪਣਾ ਜਿਹੜਾ ਕੀ ਹੈ, ਜਦੋਂ ਅਸੀਂ ਕੈਂਪ ਦਾ ਆਯੋਜਨ ਕੀਤਾ, ਇਹਦੀ ਤਿਆਰੀ ਕੀਤੀ ਆ, ਤੇ ਸਭ ਤੋਂ ਪਹਿਲਾਂ ਮੈਂ thanks ਕਰਨਾ ਚਾਹੂੰਗੀ EMC group of hospitals ਦਾ ਕਿ ਉਹਨਾਂ ਨੇ ਜਿਹੜਾ ਵੱਡੇ ਲੈਵਲ ਤੇ ਉਹਨਾਂ ਨੇ ਕਿਹਾ ਕਿ ਸਾਡੇ ਜਿੰਨੇ ਵੀ ਹਸਪੀਟਲ ਨੇ, ਤੁਸੀਂ ਇਹਨਾਂ ਵਿੱਚ ਕੈਂਪ ਲਾਓ, ਅਸੀਂ ਤੁਹਾਨੂੰ ਪੂਰਾ ਇਹ 'ਚ ਸਹਿਯੋਗ ਦਿਆਂਗੇ। ਤੇ ਪਲਸ ਹਸਪੀਟਲ ਵੱਲੋਂ ਮਿਸਟਰ ਅਨੁਰਾਗ ਜੀ ਨੇ, ਡਾਕਟਰ ਸਾਹਿਬ ਨੇ, ਸੀਨੀਅਰ ਡਾਕਟਰ ਨੇ, ਪਵਨ ਅਰੋੜਾ ਜੀ, ਇਹਨਾਂ ਸਾਰਿਆਂ ਨੇ ਸਾਨੂੰ ਸਹਿਯੋਗ ਦਿੱਤਾ। ਔਰ ਇਸ ਏਰੀਏ ਦੇ ਵਿੱਚ ਵਾਕਿਆ ਹੀ ਇਹੋ ਜਿਹੇ ਕੈਂਪਸ ਦੀ ਲੋੜ ਹੈ, ਜਿਸ ਏਰੀਆ ਦੇ ਵਿੱਚ ਮਕਬੂਲਪੁਰਾ ਏਰੀਆ ਵਾ ਔਰ ਇੱਥੇ ਕੁਝ ਸਲਮ ਏਰੀਆ ਵੀ ਨੇ, ਔਰ ਲੋਕਾਂ ਦਾ ਹੀ ਸਾਨੂੰ ਬੜਾ ਮਤਲਬ ਕਾਲਸ ਆਈਆਂ ਨੇ ਕਿ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦੇ ਲੱਗ ਰਹੇ ਆ। ਲੋਕਾਂ 'ਚ ਉਤਸ਼ਾਹ ਬੜਾ ਦੇਖਣ ਨੂੰ ਮਿਲ ਰਿਹਾ ਸੀਗਾ ਔਰ ਅੱਜ ਕੈਂਪ ਸ਼ੁਰੂ ਹੋਣ ਤੋਂ ਪਹਿਲਾਂ ਇੱਥੇ ਕਾਫੀ ਜਿਹੜਾ ਰਸ਼ ਦੇਖਣ ਨੂੰ ਮਿਲ ਰਿਹਾ, ਤੇ ਹੁਣ ਵੀ ਜੇ ਦੇਖਿਆ ਜਾਵੇ ਤੇ ਇਸ ਵੇਲੇ ਵੀ ਬੜਾ ਰਸ਼ ਹੈਗਾ ਹਸਪੀਟਲ ਦੇ ਵਿੱਚ, ਤੁਸੀਂ ਵੇਖੋ। ਔਰ ਸਵੇਰ ਤੋਂ ਲੋਕ ਇੱਥੇ 9 ਵਜੇ ਤੋਂ ਆ ਕੇ ਬੈਠੇ ਹੋਏ ਸੀਗੇ, ਇੰਨਾ ਕੁ ਉਤਸ਼ਾਹ ਹੈਗਾ। ਔਰ ਇਹ ਪੰਜਾਬ ਕੇਸਰੀ ਨੂੰ ਜਿਹੜਾ ਵਾ ਕਿ ਇੱਕ ਬੜੀ ਵੱਡੀ ਇਹ ਲੋਕਾਂ ਦੀ ਸੇਵਾ ਕਰ ਰਿਹਾ, ਚਲੋ ਇਹ ਲੋਕਾਂ ਦੇ ਤੱਕ ਆਵਾਜ਼ ਪਹੁੰਚਾ ਰਿਹਾ ਜਨ ਜਨ ਤੱਕ। ਉਸ ਤੋਂ ਇਲਾਵਾ ਲੋਕਾਂ ਨੂੰ ਕੋਈ ਵੀ ਸਮੱਸਿਆ ਵਾ, ਜੇ ਕੋਈ ਹੈਲਥ ਦੀ ਸਮੱਸਿਆ ਆ, ਕਿਸੇ ਤਰ੍ਹਾਂ ਦੀ ਆ, ਤੇ ਉਹਦੇ ਲਈ ਵੀ ਸਮੇਂ-ਸਮੇਂ ਕੈਂਪ ਲਾਏ ਜਾ ਰਹੇ ਨੇ।
ਜੀ, ਤਾਂ ਡਾਕਟਰ ਜਤਿੰਦਰ ਜੀ ਵੀ ਇੱਥੇ ਮੌਜੂਦ ਨੇ। ਡਾਕਟਰ ਸਾਹਿਬ, ਕਿਵੇਂ ਵੇਖਦੇ ਹੋ, ਕਿੰਨੇ ਕੁ ਮਰੀਜ਼ ਸਵੇਰ ਦੇ ਇਸ ਕੈਂਪ ਦੇ ਰਾਹੀਂ ਜੋ ਹੈ ਚੈੱਕਅਪ ਕਰਾ ਰਹੇ ਨੇ, ਤਾਂ ਜਾਂ ਕਿਹੜੀਆਂ-ਕਿਹੜੀਆਂ ਸੁਵਿਧਾ ਜੋ ਅੱਜ ਇੱਥੇ ਦਿੱਤੀਆਂ ਗਈਆਂ ਨੇ?
ਅਸੀਂ ਇਸ ਕੈਂਪ ਵਿੱਚ ਹਰ ਤਰ੍ਹਾਂ ਦੀ ਫ੍ਰੀ ਆਫ ਕਾਸਟ ਮੈਡੀਸਿਨ ਦੇ ਰਹੇ ਹਾਂ। ਫਾਈਨਲ ਸਾਰੇ ਪੇਸ਼ੈਂਟਸ 70 ਤੋਂ 80 ਦੇ ਕਰੀਬ ਤਕਰੀਬਨ ਸਾਡੇ ਕੋਲ ਮਰੀਜ਼ ਇਸ ਵਕਤ ਤੱਕ ਇਸ ਕੈਂਪ ਵਿੱਚ ਆਣ ਕੇ ਦਵਾਈ ਵਗੈਰਾ ਲੈ ਚੁੱਕੇ ਨੇ ਤੇ ਜਿੰਨੇ ਵੀ ਰੂਟੀਨ ਟੈਸਟ, ਬਲੱਡ ਦੇ ਟੈਸਟ ਨੇ, ਉਹ ਅਸੀਂ ਫ੍ਰੀ ਆਫ ਕਾਸਟ ਕਰ ਰਹੇ ਹਾਂ ਇੱਥੇ ਨਾਲ ਮਰੀਜ਼ਾਂ ਦੇ। ਜ਼ਿਆਦਾਤਰ ਸਾਡੇ ਕੋਲ ਇੱਥੇ ਸ਼ੂਗਰ ਤੇ ਬਲੱਡ ਪ੍ਰੈਸ਼ਰ ਦੇ ਮਰੀਜ਼ ਆ ਰਹੇ ਨੇ, ਠੀਕ ਹੈ। ਬਾਕੀ ਹਰ ਤਰ੍ਹਾਂ ਦੇ, ਹਰ ਕਿਸਮ ਦੇ ਪੇਸ਼ੈਂਟ ਆ ਰਹੇ ਨੇ, ਪਰ ਜ਼ਿਆਦਾਤਰ ਸ਼ੂਗਰ ਤੇ ਬਲੱਡ ਪ੍ਰੈਸ਼ਰ ਦੇ ਮਰੀਜ਼ ਆ ਰਹੇ ਨੇ।
ਤਾਂ ਰਮਨ ਜੀ ਵੀ ਸਾਡੇ ਨਾਲ ਇੱਥੇ ਮੌਜੂਦ ਨੇ। ਤਾਂ ਰਮਨ ਜੀ, ਕਿਵੇਂ ਵੇਖਦੇ ਹੋ ਜਿਸ ਤਰੀਕੇ ਦੇ ਨਾਲ ਗੁਰੂ ਨਗਰੀ ਦੇ ਵਿੱਚ ਖਾਸ ਤੌਰ ਦੇ ਉੱਤੇ ਇਹਨਾਂ ਕੈਂਪਾਂ ਦਾ ਕਾਫੀ ਜ਼ਿਆਦਾ ਜੋ ਇਹਨਾਂ ਕੈਂਪ 'ਚ ਲੱਗਣ ਦੀ ਲੋੜ ਹੈਗੀ ਸੀ, ਕਿ ਕਿਉਂਕਿ ਜਿਹੜੇ ਲੋਕ ਦਵਾਈਆਂ ਨਹੀਂ ਲੈ ਸਕਦੇ ਜਾਂ ਜੋ ਉਸ ਘਰਾਣੇ ਤੋਂ ਨੇ ਜਿਹੜੇ ਕਿ ਆਪਣਾ ਘਰ ਦਾ ਖਰਚਾ ਵੀ ਨਹੀਂ ਚਲਾ ਸਕਦੇ, ਉਹਨਾਂ ਵਾਸਤੇ ਇਹ ਕੈਂਪ ਕਾਫੀ ਜੋ ਕਹਿ ਸਕਦੇ ਹਾਂ ਕਿ ਸਹਿਯੋਗ ਵਾਸਤੇ ਹੈਗੇ ਨੇ, ਲਾਭ ਉਠਾ ਰਹੇ ਨੇ ਲੋਕ।
ਮੈਂ ਪਹਿਲੇ ਵੀ ਤੁਹਾਨੂੰ ਕਿਹਾ ਸੀਗਾ ਕਿ ਅਕਸਰ ਲੋਕੀ ਮੈਡੀਕਲ ਇੱਕ, ਸਿੱਖਿਆ, ਇਹ ਦੋ ਚੀਜ਼ਾਂ ਤੋਂ ਵੰਚਿਤ ਰਹਿ ਜਾਂਦੇ ਆ। ਤੇ ਮੇਰਾ ਹਮੇਸ਼ਾ ਇੱਕੋ ਹੀ ਕਹਿਣਾ ਹੈ ਕਿ ਵੀ ਮੈਡੀਕਲ ਦੀ ਸੇਵਾ ਜਿੰਨੀ ਵੱਧ ਤੋਂ ਵੱਧ ਕੀਤੀ ਜਾਵੇ, ਕਿਉਂਕਿ ਕਈ ਲੋਕੀ ਕੋਸਟ ਜ਼ਿਆਦਾ ਹੁੰਦੀ ਹੈ ਮੈਡੀਕਲ ਦੀ ਤੇ ਇਸ ਕਰਕੇ ਆਪਣਾ ਇਲਾਜ ਨਹੀਂ ਕਰਵਾ ਪਾਉਂਦੇ। ਤੇ ਜਿਸ ਤਰ੍ਹਾਂ ਹੁਣ ਪੰਜਾਬ ਕੇਸਰੀ ਨੇ ਉਪਰਾਲਾ ਕੀਤਾ, ਅੱਜ ਕੱਲਾ ਪੰਜਾਬ amritsar ਨਹੀਂ ਹੈ, ਹਿਮਾਚਲ, ਹਰਿਆਣਾ, ਜੰਮੂ ਕਸ਼ਮੀਰ, ਹਰ ਜਗ੍ਹਾ ਤੇ ਕੈਂਪ ਲਾਏ ਗਏ ਆ। ਪੰਜਾਬ ਦੇ ਵਿੱਚ ਅਗਰ ਆਪਾਂ amritsar ਦੇ ਵਿੱਚ ਗੱਲ ਕਰੀਏ ਤੇ ਇੱਕ ਆਪਣਾ ਪਲਸ ਹਸਪੀਟਲ ਦੇ ਵਿੱਚ ਕੈਂਪ ਲੱਗਾ, ਇੱਕ ਦੂਸਰਾ ਕਾਰਪੋਰੇਟ ਦੇ ਵਿੱਚ ਹੈ। ਕੱਲ ਦੀ ਗੱਲ ਕਰਾਂ ਤੇ ਕੱਲ ਆਪਣੇ ਤਿੰਨ ਕੈਂਪ ਹੋਰ ਨੇ, EMC hospital ਦੇ ਵਿੱਚ ਹੈ, ਕੇਅਰ ਐਂਡ ਕੇਅਰ ਹਸਪੀਟਲ ਦੇ ਵਿੱਚ ਹੈ ਤੇ ਤੀਸਰਾ ਇੱਕ ਬਾਬਾ ਫਰੀਦ ਮਲਟੀ ਸਪੈਸ਼ਲਿਸਟ ਹਸਪੀਟਲ ਹੈ ਕੱਥੂ ਨੰਗਲ ਚਵਿੰਡਾ ਦੇਵੀ ਦੇ ਕੋਲ। ਤੇ ਮੈਂ ਤਾਂ ਕੱਲ ਲਈ ਵੀ ਸਾਰਿਆਂ ਨੂੰ ਇੱਕੋ ਹੀ ਗੱਲ ਕਹਿਣਾ, ਜਿਨ੍ਹਾਂ ਨੂੰ ਵੀ ਆਪਣੇ ਜਿਹੜੇ ਵੀ ਲੋਕ ਹੈ ਜਿਨ੍ਹਾਂ ਨੂੰ ਮੈਡੀਕਲ ਦੀ ਕੋਈ ਵੀ ਫੈਸਿਲਿਟੀ ਹੈ, ਕੱਲ ਵੀ ਸਾਡੇ ਕੈਂਪ ਲੱਗ ਰਹੇ ਆ ਉੱਥੇ, ਆਪਣਾ ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ ਹੈ, ਆਪਣਾ ਟੈਸਟ ਫ੍ਰੀ ਹੋ ਰਹੇ ਨੇ, ਚੈੱਕਅਪ ਹੋ ਰਿਹਾ। ਵਧੀਆ ਹਸਪੀਟਲ ਨੇ, ਵਧੀਆ ਹਰ ਚੀਜ਼ ਹੈ ਕਿ ਵੀ ਚੰਗੀ ਲੋਕਾਂ ਨੂੰ ਸੁਵਿਧਾ ਮਿਲ ਸਕੇ ਜਿਹੜੇ ਲੋਕਾਂ ਨੂੰ ਨਹੀਂ ਮਿਲ ਪਾਉਂਦੀ ਹੈ। ਇਸ ਕਰਕੇ ਸਾਡੇ ਸ਼੍ਰੀ ਅਵਿਨਾਸ਼ ਚੋਪੜਾ ਜੀ, ਵਿਜੇ ਚੋਪੜਾ ਜੀ, ਸ਼੍ਰੀ ਅਭਿਜੇ ਚੋਪੜਾ ਜੀ ਵੱਲੋਂ ਇਹ ਜਿਹੜਾ ਕਦਮ ਚੁੱਕਿਆ ਗਿਆ ਹੈ ਕਿ ਲੋਕਾਂ ਦੀ ਸੇਵਾ, ਤੇ ਉਸ ਸੇਵਾ ਨੂੰ ਰੱਖਦਿਆਂ ਹੀ ਅੱਜ ਸਾਰੇ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ ਦੇ ਵਿੱਚ ਅਨੇਕਾਂ ਕੈਂਪ ਲੱਗੇ ਨੇ। ਤੇ ਅੱਜ ਅਗਰ ਆਪਾਂ ਪਲਸ ਹਸਪੀਟਲ ਦੇ ਵਿੱਚ ਗੱਲ ਕਰੀਏ ਤੇ ਮਕਬੂਲਪੁਰਾ ਇਲਾਕਾ ਆ, ਹੋਰ ਦੂਰ ਦਰਾਜੇ ਤੋਂ ਲੋਕੀ ਆ ਕੇ ਇੱਥੇ ਆਪਣਾ ਚੈੱਕਅਪ ਕਰਵਾ ਰਹੇ ਔਰ ਬਹੁਤ ਵਧੀਆ ਇੱਥੇ ਪ੍ਰਬੰਧ ਕੀਤੇ ਹੋਏ ਨੇ। ਤੇ ਮੈਂ ਹੋਰ ਹਸਪੀਟਲ ਪ੍ਰਬੰਧਕਾਂ ਦਾ ਵੀ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਵਾਂ ਕਿ ਉਹਨਾਂ ਨੇ ਬਹੁਤ ਵਧੀਆ ਅੱਜ ਪ੍ਰਬੰਧ ਕੀਤਾ ਔਰ ਲੋਕੀ ਫ੍ਰੀ ਦਵਾਈਆਂ ਲੈ ਰਹੇ ਨੇ, ਟੈਸਟ ਕਰਵਾ ਰਹੇ ਨੇ, ਤੇ ਮੈਂ ਦਿਲੋਂ thanks ਕਰਦਾ ਜੀ।
मैं जी बहुत बधाई देना चाहूँगा पंजाब केसरी समूह ग्रुप को कि श्रीमती स्वदेश चोपड़ा जी की पुण्यतिथि के ऊपर आज इन्होंने फ्री मेडिकल चेकअप कैंप लगाया है। पूरे amritsar में 5 कैंप लगा रहे हैं और पूरे पंजाब में, हरियाणा में, जहाँ जहाँ पर भी वितरण है पंजाब केसरी का, ये बहुत ही अच्छा लक्ष्य है कि मैं बोलूँगा कि ऐसा इतना वो नहीं काम किया जा रहा है। तो यहाँ पे जितनी गवर्नमेंट की स्कीम्स हैं, मेरे को बताया गया कि पल्स हॉस्पिटल में जो ईएमसी ग्रुप का हॉस्पिटल है, वहाँ पे गवर्नमेंट की स्कीम्स का भी लोगों को बताया जा रहा है ताकि उनका वो बेनिफिट हो। आमतौर पे गवर्नमेंट की स्कीम्स लोगों तक पहुँचती नहीं है, तो मैं इसलिए मैं पूरे पंजाब केसरी ग्रुप का और समूह हॉस्पिटल का, ईएमसी का, पवन अरोड़ा जी का मैं खास धन्यवाद देना चाहूँगा और बहुत बहुत बधाई देना चाहूँगा इस फ्री मेडिकल कैंप के लिए। बहुत बहुत धन्यवाद, thank you.
ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਜੋ ਅੱਜ ਡਾਕਟਰ ਸਾਹਿਬਾਨ ਵੀ ਇੱਥੇ ਮੌਜੂਦ ਨੇ, ਤਾਂ ਪੂਰੀ ਪੰਜਾਬ ਕੇਸਰੀ ਦੀ ਟੀਮ ਅੱਜ ਇਸ ਜਗ੍ਹਾ ਦੇ ਉੱਤੇ ਮੌਜੂਦ ਆ। ਤਾਂ ਕਿਤੇ ਨਾ ਕਿਤੇ ਗੁਰੂ ਨਗਰੀ ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਤੇ ਜਿਸ ਤਰੀਕੇ ਦੇ ਨਾਲ ਕੈਂਪ ਲਗਾਏ ਗਏ ਨੇ, ਤਾਂ ਜਿਹੜੇ ਲੋਕ ਦਵਾਈਆਂ ਲੈਣ 'ਚ ਸક્ષਮ ਨਹੀਂ ਹੈਗੇ, ਜਿਨ੍ਹਾਂ ਕੋ ਕਿਉਂਕਿ ਜਿਸ ਤਰੀਕੇ ਦੇ ਨਾਲ ਇੱਕ ਮੈਡੀਕਲ ਫੈਸਿਲਿਟੀ ਤੋਂ ਵਾਂਝੇ ਰਹਿ ਜਾਂਦੇ ਨੇ, ਤਾਂ ਉਹਨਾਂ ਵਾਸਤੇ ਇਹ ਕੈਂਪ ਬੜੇ ਜੋ ਲਾਭਦਾਇਕ ਨੇ। ਤਾਂ ਇੱਥੇ ਲੋਕ ਦੂਰ ਦਰਾਜੇ ਤੋਂ ਪਹੁੰਚ ਕੇ ਇਹਨਾਂ ਦਵਾਈਆਂ ਦੇ ਨਾਲ ਨਾਲ ਆਪਣੇ ਚੈੱਕਅਪ ਕਰਾ ਰਹੇ ਨੇ, ਵੱਖ-ਵੱਖ ਟੈਸਟ ਕਰਾ ਰਹੇ ਨੇ। ਤਾਂ ਪੰਜਾਬ ਕੇਸਰੀ ਦੀ ਟੀਮ ਵੱਲੋਂ, ਪੰਜਾਬ ਕੇਸਰੀ ਵੱਲੋਂ ਜੋ ਅੱਜ 9ਵੀਂ ਬਰਸੀ ਮੌਕੇ ਜੋ ਇਹ ਕੈਂਪ ਲਗਾਏ ਗਏ ਨੇ, ਤਾਂ ਉੱਥੇ ਹੀ ਕੱਲ ਵੀ ਦੱਸ ਦਈਏ ਕਿ ਗੁਰੂ ਨਗਰੀ ਦੇ ਵਿੱਚ ਤਿੰਨ ਕੈਂਪ ਹੋਰ ਲੱਗਣਗੇ। ਤਾਂ ਹਰ ਕੋਈ ਇੱਥੇ ਪਹੁੰਚ ਕੇ ਇਹਨਾਂ ਕੈਂਪਾਂ ਦੇ ਵਿੱਚ ਜਾ ਕੇ ਆਪਣੀ ਜਿਹੜੀ ਆ ਮੈਡੀਕਲ ਫੈਸਿਲਿਟੀ ਨੂੰ ਲੈ ਕੇ, ਸਹੂਲਤ ਨੂੰ ਲੈ ਕੇ ਆਪਣੇ ਚੈੱਕਅਪ ਜਿਹੜੇ ਆ ਇੱਥੇ ਕਰਾ ਸਕਦੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।